PB Today channel ਤੇ ਤੁਹਾਡਾ ਸਵਾਗਤ ਹੈ। Phillaur ਸ਼ਹਿਰ ਵਿਖੇ ਡੇਰਾ ਮਈਆ ਭਗਵਾਨ ਜੀ ਦੇ ਗੇਟ ਸਾਹਮਣੇ ਖੜੇ ਗੰਦੇ ਪਾਣੀ ਦਾ ਮਸਲਾ ਦਿਨੋ ਦਿਨ ਗਰਮਾਉਂਦਾ ਹੀ ਜਾ ਰਿਹਾ ਹੈ, ਜਿਸ ਦੇ ਹੱਲ ਲਈ ਬੀਡੀਪੀਓ ਦਫ਼ਤਰ Phillaur ਸਾਹਮਣੇ ਲਗਾਏ ਗਏ ਪੱਕੇ ਧਰਨੇ ਦੇ ਅੱਠਵੇਂ ਦਿਨ ਅੱਜ Phillaur ਸ਼ਹਿਰ ਵਿੱਚ ਵਿਸ਼ਾਲ ਮਾਰਚ ਕਰਕੇ ਪੰਜਾਬ ਦੇ ਪੰਚਾਇਤ ਮੰਤਰੀ ਦੀ ਅਰਥੀ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਹ ਕੋਈ ਸਧਾਰਨ ਮਾਰਚ ਨਹੀਂ ਸੀ, ਇਹ ਲੋਕੀ ਦੀ ਲਗਾਤਾਰ ਅਣਸੁਣੀ ਰਹੀ ਆਵਾਜ਼ ਸੀ ਜੋ ਅੱਜ ਅੱਗ ਬਣ ਚੀਖ ਪਈ। ਇਸ ਮੌਕੇ ਆਗੂਆਂ ਨੇ ਚੇਤਾਵਨੀ ਦਿੱਤੀ, ਜੇਕਰ ਜਲਦੀ ਮਸਲਾ ਹੱਲ ਨਾ ਕੀਤਾ ਗਿਆ, ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਤੀਹ ਜੁਲਾਈ ਨੂੰ ਹਲਕਾ ਇੰਚਾਰਜ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਅਤੇ ਬੀਡੀਪੀਓ Phillaur ਦੇ ਘਰ ਅੱਗੇ ਰਾਤ ਦਾ ਜਗਰਾਤਾ ਕੀਤਾ ਜਾਵੇਗਾ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਆਗੂਆਂ ਤਰਸੇਮ ਸਿੰਘ ਢਿੱਲੋਂ, ਸਰਵਿੰਦਰਪਾਲ ਸਿੰਘ, ਰਣਜੀਤ ਸਿੰਘ ਖੇਲਾ, ਤੇਜਾ ਸਿੰਘ, ਕਿਰਤੀ ਕਿਸਾਨ ਯੂਨੀਅਨ ਦੇ ਸੰਤੋਖ ਸਿੰਘ ਸੰਧੂ, ਸਤਨਾਮ ਸਿੰਘ, ਜਨਰਲ ਮਜ਼ਦੂਰ ਯੂਨੀਅਨ ਦੇ ਸਿਕੰਦਰ ਸਿੰਘ ਸੰਧੂ, ਪਰਵਿੰਦਰ ਸਿੰਘ, ਕਸ਼ਮੀਰ ਕੁਰੈਸ਼ੀ, ਤੀਰਥ ਸਿੰਘ ਬਾਸੀ, ਬਲਵੀਰ ਗੁਰਾਇਆ, ਕਰਨੈਲ ਮਾਹਲ, ਲੇਖਰਾਜ ਪੰਜਾਬੀ, ਬਖਸ਼ੀ ਰਾਮ Kang, Government Teachers Union, Mid Day Meal Workers, ਔਰਤ ਮੁਕਤੀ ਮੋਰਚਾ ਤੇ ਹੋਰ ਅਨੇਕ ਜਥੇਬੰਦੀਆਂ ਨੇ ਸੰਬੋਧਨ ਕੀਤਾ। ਗੁੱਸੇ, ਦੁੱਖ ਅਤੇ ਅਡੋਲ ਹੋ ਕੇ ਧਰਨੇ ਦੀ ਅਗਵਾਈ ਕੀਤੀ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ Phillaur ਨੇ। ਉਹਨਾਂ ਦਾ ਸਾਫ਼ ਸੁਨੇਹਾ ਸੀ, ਜਦ ਤੱਕ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ। ਉਹਨਾਂ ਕਿਹਾ, ਅਗਲੇ ਐਕਸ਼ਨ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਹੋ ਚੁੱਕੀ ਹੈ। ਇਹ ਸਿਰਫ ਇੱਕ ਇਲਾਕੇ ਦੀ ਲੜਾਈ ਨਹੀਂ, ਇਹ ਲੋਕਾਂ ਦੇ ਅਸਲ ਹੱਕ ਦੀ ਲੜਾਈ ਹੈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ, ਟੀਚਰਜ਼ ਯੂਨੀਅਨ, ਅਨੇਕ ਸਰਪੰਚਾਂ, ਪੰਚਾਂ ਅਤੇ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਹਾਜ਼ਰੀ ਰਹੀ। ਕਈਆਂ ਨੇ ਗੱਲ ਕੀਤੀ, ਕਈਆਂ ਨੇ ਦੁੱਖ ਰੋਇਆ, ਪਰ ਸਾਰੇ ਇੱਕ ਆਵਾਜ਼ ਵਿੱਚ, ਇਨਸਾਫ ਚਾਹੀਦਾ ਹੈ। ਤੁਸੀਂ ਦੇਖਦੇ ਹਾਂ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜਿੰਨੇ ਵੀ ਸਾਥੀ ਧਰਨੇ ਵਿੱਚ ਆਏ ਆ, ਦੋ ਦੋ ਦੀ ਲਾਈਨ ਵਿੱਚ।
ਦਾ ਨਿਕਾਸ ਕਰੋ, ਨਿਕਾਸ ਕਰੋ, ਨਿਕਾਸ ਕਰੋ। ਪੰਚਾਇਤ ਮੰਤਰੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਦਫਾ ਕਰੋ।
ਵੀਡੀਓ Phillaur ਨੂੰ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਗੰਦੇ ਪਾਣੀ ਦਾ ਨਿਕਾਸ ਕਰੋ, ਨਿਕਾਸ ਕਰੋ, ਨਿਕਾਸ ਕਰੋ। ਪੰਚਾਇਤ ਮੰਤਰੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਪੰਜਾਬ ਸਰਕਾਰ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੱਕਾਂ ਦੇ ਲਈ ਲੜਦੇ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਲੋਕ ਇਨਸਾਫ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਇਨਸਾਫ ਮੰਚ ਜਿੰਦਾਬਾਦ। ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਪੰਚਾਇਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਚਾਇਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਚਾਇਤ ਮੰਤਰੀ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਚਾਇਤ ਮੰਤਰੀ ਮੁਰਦਾਬਾਦ, ਬੀਡੀਪੀਓ ਫਿਲੌਰ ਮੁਰਦਾਬਾਦ, ਬੀਡੀਪੀਓ ਫਿਲੌਰ ਚਾਲਾ ਕਰੋ, ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਕੀ ਕਰਨਗੇ ਜੱਲ੍ਹੜ ਥਾਣੇ? ਕੀ ਕਰਨਗੇ ਜੱਲ੍ਹੜ ਥਾਣੇ? ਲੜਦੇ ਲੋਕ ਜਿੰਦਾਬਾਦ, ਸੰਘਰਸ਼ੀ ਸਾਥੀ ਜਿੰਦਾਬਾਦ, ਲੋਕ ਇਨਸਾਫ ਮੰਚ ਜਿੰਦਾਬਾਦ।
ਦੇ ਤੌਰ ਤੇ ਮਹਿਤਪੁਰ ਤੋਂ ਆਏ ਆ, ਉਹਨਾਂ ਦਾ ਵੀ ਜੀ ਆਇਆਂ ਧੰਨਵਾਦ ਕਰਦੇ ਆ। ਸਾਡੇ ਕੋਲ ਟੀਚਰ ਯੂਨੀਅਨ ਦੇ ਆਗੂ ਵੱਡੇ ਤੀਰਥ ਵਾਸੀ ਜੀ, ਜਿਹੜੇ ਹਮੇਸ਼ਾ ਹੀ ਜਿਹੜੇ ਟੀਚਰਾਂ ਦੀ ਲੜਾਈ ਲੜਦੇ ਆ, ਉਹ ਸਾਡੇ ਕੋਲ ਆਏ ਆ, ਉਹਨਾਂ ਦਾ ਧੰਨਵਾਦ ਕਰਦਾ। ਬਸ ਮੈਂ ਇੱਕ ਦੋ ਮਿੰਟ ਤੁਹਾਨੂੰ ਗੱਲ ਕਹਿ ਕੇ ਬੈਠ ਜਾਣਾ। ਕੋਈ ਵੀ ਸਾਥੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਸਕੱਤਰ। ਜਿੱਦਾਂ ਆਪਾਂ ਨੂੰ ਪਤਾ ਕਿ ਜਿਹੜਾ ਅ, ਗੰਦੇ ਪਾਣੀ ਦਾ ਮਈਆ ਦਰਬਾਰ ਦੇ ਮੂਹਰੇ ਮਸਲਾ ਚੱਲ ਰਿਹਾ, ਪਰ ਸਰਕਾਰ ਕਿੰਨੀ ਜ਼ਿਲਤ ਭਰੀ ਆ, ਕਿੰਨਾ ਇਹਨਾਂ ਦੇ ਦਿਮਾਗ 'ਚ ਕੂੜ ਭਰਿਆ ਵੀ ਇੱਕ ਜਿਹੜਾ ਉਹਦਾ ਰਾਹ ਪਵਿੱਤਰ ਸਥਾਨਾਂ ਨੂੰ ਜਾਂਦਾ, ਜਿੱਥੋਂ ਲੋਕ ਆਪਣੇ ਜੀਵਨ ਦੀ ਇੱਕ ਸੇਧ ਲੈਣ ਲਈ ਉਸ ਰਾਹ ਨੂੰ ਦੇ ਵਿੱਚ ਹੀ ਲੰਘ ਕੇ ਜਾਂਦੇ ਆ, ਪਰ ਜਦੋਂ ਜਾਂਦੇ ਆ ਆਪਾਂ ਦੇਖਦੇ ਆ ਕਿੰਨਾ ਉੱਥੇ ਗੰਦ ਆ। ਪਿਛਲੀ ਸੱਤ ਜੁਲਾਈ ਤੋਂ ਲੋਕ ਇਨਸਾਫ ਮੰਚ ਤੇ ਸਾਡੇ ਵੀਰ ਲਗਾਤਾਰ ਧਰਨਾ ਲਾ ਕੇ ਬੈਠੇ ਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸਰਕਾਰ ਨੂੰ ਅਸੀਂ ਅਲਟੀਮੇਟਮ ਦਿੰਦੇ ਆ ਕਿ ਜੇਕਰ ਤੁਸੀਂ ਆਉਣ ਵਾਲੇ ਦਿਨਾਂ 'ਚ ਇਹ ਸਾਡਾ ਜਿਹੜਾ ਮਸਲਾ ਪਾਣੀ ਦੀ ਗੰਦੇ ਗੰਦੇ ਪਾਣੀ ਨਿਕਾਸੀ ਦਾ ਨਾ ਹੱਲ ਹੋਇਆ, ਤਾਂ ਲੋਕ ਇਨਸਾਫ ਮੰਚ ਦੇ ਨਾਲ ਜਿੰਨੀਆਂ ਵੀ ਭਰਾਤਰੀ, ਜਿੰਨੀਆਂ ਵੀ ਕਿਸਾਨ, ਜਿੰਨੀਆਂ ਮਜ਼ਦੂਰ ਜਥੇਬੰਦੀਆਂ, ਅਸੀਂ ਹਿੱਕ ਗੱਠ ਜੋੜ ਕੇ ਇਹਨਾਂ ਨਾਲ ਖੜਾਂਗੇ ਮੋਢੇ ਨਾਲ ਮੋਢਾ, ਤੇ ਬੇਸ਼ੱਕ ਸਾਨੂੰ ਆਪਣੀ ਜਾਨ ਵੀ ਦਾਅ ਤੇ ਕਿਉਂ ਨਾ ਲਾਉਣੀ ਪਵੇ, ਅਸੀਂ ਇਹ ਜਿਹੜੀ ਪੰਜਾਬ ਸਰਕਾਰ ਹੈ ਇਹਦੇ ਨਾਲ ਲੜਦੇ ਰਹਾਂਗੇ ਤੇ ਹਮੇਸ਼ਾ ਹੀ ਇਦਾਂ ਹੀ ਜਿੱਥੇ ਵੀ ਕਿਤੇ ਹੱਕ ਸੱਚ ਦੀ ਲੜਾਈ ਹੋਵੇ, ਅਸੀਂ ਇਹਨਾਂ ਦਾ ਸਾਥ ਹਮੇਸ਼ਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।